ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫੇਰ ਹਾਜ਼ਰ ਹਾਂ ਨਵੀਂ ਵੀਡੀਓ ਦੇ ਨਾਲ। ਫਾਰਮ ਟਰੈਕ ਸੱਠ ਟਰੈਕਟਰ ਏਡੀ ਮਾਡਲ ਦੇ ਵਿੱਚ, ਸੱਠ ਏਡੀ ਟਰੈਕਟਰ ਹੈ ਜੀ। ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਪੰਜ ਮਾਡਲ ਟਰੈਕਟਰ ਆ। ਟਰੈਕਟਰ ਦੇ ਅਗਲੇ ਟਾਇਰ ਪੋਲੋ ਦੇ ਪੱਕੇ ਟਾਇਰ ਆ, ਸੱਤਰ ਪੈਸੇ ਟਾਇਰ ਟਰੈਕਟਰ ਦੇ ਅਗਲੇ ਜੀ, ਤੇ ਪਿਛਲੇ ਟਾਇਰ ਪੱਕੇ ਆ, ਐਮ ਆਰ ਐਫ ਦੇ ਟਾਇਰ ਆ ਜੀ, ਅੱਸੀ ਪੈਸੇ ਟਾਇਰ ਟਰੈਕਟਰ ਦੇ। ਟਰੈਕਟਰ ਪੂਰਾ ਸਾਫ਼ ਤੇ ਓਰੀਜਨਲ ਟਰੈਕਟਰ ਪਿਆ, ਐਮ ਆਰ ਐਫ ਦੇ ਟਾਇਰਾਂ ਦੇ ਵਿੱਚ ਟਰੈਕਟਰ ਆ ਜੀ। ਟਰੈਕਟਰ ਦੇ ਪਿੱਛੇ ਹੁੱਕ ਲੱਗੀ ਹੋਈ ਆ, ਵੱਡੀ ਹੁੱਕ, ਹੈਵੀ ਹੁੱਕ ਲੱਗੀ ਟਰਾਲੇ ਵਾਲੀ। ਬੰਪਰ ਲੱਗਿਆ ਹੋਇਆ ਟਰੈਕਟਰ ਦਾ, ਡਬਲ ਕਲੱਚ ਟਰੈਕਟਰ ਆ ਤੇ ਸਿੰਪਲ ਸਟੀਅਰਿੰਗ ਟਰੈਕਟਰ ਆ ਜੀ। ਰੇਟ ਦੀ ਗੱਲ ਕਰੀਏ, ਦੋ ਲੱਖ ਤੇ ਸੱਤਰ ਹਜ਼ਾਰ ਰੇਟ ਆ ਜੀ। ਨੰਬਰ ਸਕਰੀਨ ਤੇ ਆ, ਅਠਾਨਵੇਂ ਇਕਵੰਜਾ ਤੇਤੀ ਨੌ ਸੋਲਾਂ ਨੰਬਰ ਤੋਂ ਸਾਰੀ ਆਪਾਂ ਜਾਣਕਾਰੀ ਲੈ ਸਕਦੇ ਹਾਂ। ਵਾਜਬ ਰੇਟ ਟਰੈਕਟਰ ਆ ਜੀ। ਸਾਡੀ ਵੀਡੀਓ ਦੇਖਣ ਲਈ ਬਹੁਤ ਧੰਨਵਾਦ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਤੁਹਾਡੇ ਅਸੀਂ ਤੁਹਾਡੇ ਕੋਲ ਅਸੀਂ ਨਵੀਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।